ਪੰਜਾਬ ਦੇ ਮਿਨਿਸਟਰਲ ਯੂਨੀਅਨ ਦੇ ਨਾਲ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਮੀਟਿੰਗ ਕੀਤੀ ਗਈ ਔਰ ਸਾਰੀਆਂ ਮੰਗਾਂ ਸੀ ਉਹਦੇ ਉੱਪਰ ਸਹਿਮਤੀ ਪ੍ਰਗਟਾਈ ਗਈ, ਜਿਸ ਤੋਂ ਬਾਅਦ ਆਮ ਪਾਰਟੀ ਦੇ ਸੀਨੀਅਰ ਸਪੋਕਸਪਰਸਨ ਮਾਲਵਿੰਦਰ ਸਿੰਘ ਕੰਗ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਔਰ ਹੋਰ ਕਿਹੜੇ ਮੁੱਦੇ ਸੀ ਗੱਲਬਾਤ ਕਰਦੇ ਹਾਂ। ਸਰ, ਕਿਹੜੇ ਮੁੱਦੇ ਮੁੱਖ ਰੱਖੇ ਗਏ ਜਿਹਦੀ ਅੱਜ ਪ੍ਰੈਸ ਵਾਰਤਾ ਜਿਹੜੀ ਕੀਤੀ ਗਈ ਹੈ?
ਦੇਖੋ, ਪੰਜਾਬ ਸਰਕਾਰ ਲਗਾਤਾਰ ਪੰਜਾਬ ਦੇ ਹਰੇਕ ਵਰਗ ਦੀ ਬਿਹਤਰੀ ਲਈ ਕੰਮ ਕਰ ਰਹੀ ਹੈ ਔਰ ਉਸ ਸਿਲਸਿਲੇ 'ਚ ਅੱਜ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਪੰਜਾਬ ਦੇ EMPLOYEES ਲਈ ਚਾਰ ਪਰਸੈਂਟ ਡੀ ਏ ਜਿਹੜਾ ਇਨਕਰੀਜ਼ ਕੀਤਾ ਗਿਆ ਔਰ ਇੱਕ ਬਹੁਤ ਅਹਿਮ ਇਸ ਸਾਰੇ ਇਸ਼ੂਜ਼ ਨੂੰ ਲੈ ਕੇ ਮੀਟਿੰਗ ਵੀ ਹੋਈ ਹੈ EMPLOYEE union ਨਾਲ ਮੁੱਖ ਮੰਤਰੀ ਜੀ ਦੀ, ਔਰ ਜਿਹਦੇ 'ਚ ਤਮਾਮ ਉਹਨਾਂ ਦੇ ਹੋਰ ਵੀ ਕਈ ਮਿਸਲੇਨੀਅਸ ਇਸ਼ੂਜ਼ ਸੀ ਜਿਨ੍ਹਾਂ ਨੂੰ ਲੈ ਕੇ ਮੁੱਖ ਮੰਤਰੀ ਜੀ ਨੇ ਇੱਕ ਹਾਈ ਪਾਵਰ ਕਮੇਟੀ ਬਣਾਉਣ ਦਾ ਫੈਸਲਾ ਲਿਆ ਹੈ। ਲੇਕਿਨ ਡੀ ਏ ਚਾਰ ਪਰਸੈਂਟ ਜਿਹੜਾ ਆ ਉਹ ਅਹਿਮ ਫੈਸਲਾ ਆ, ਜਿਹਦੇ ਨਾਲ ਮੈਨੂੰ ਲੱਗਦਾ ਲੱਖਾਂ ਸਾਡੇ EMPLOYEES ਨੂੰ ਜਿਹੜਾ ਆ ਫਾਇਦਾ ਹੋਊਗਾ ਔਰ ਤਕਰੀਬਨ ਗਿਆਰਾਂ ਸੌ ਕਰੋੜ ਰੁਪਏ ਦਾ ਐਡੀਸ਼ਨਲ ਜਿਹੜਾ ਖਰਚਾ ਪੰਜਾਬ ਦੇ ਖਜ਼ਾਨੇ ਦਾ ਉਹ ਵਧੂਗਾ।
ਔਰ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਮਿਨਿਸਟਰਲ ਕਾਮਾਂ ਨੇ ਹੜਤਾਲ ਜਿਹੜੀ ਖਤਮ ਕਰ ਦਿੱਤੀ ਗਈ ਹੈ, ਹੋਰ ਕਿਹੜੇ ਕਦਮ ਚੁੱਕੇ ਜਾ ਰਹੇ ਆ ਜਿਸ ਤੋਂ ਬਾਅਦ ਕਿ ਜਿਹੜੇ ਫਿਰ ਚਾਹੇ ਕੋਈ ਵੀ ਵਰਗ ਜਿਹੜਾ ਹੋਵੇ ਉਹ ਹੜਤਾਲ ਨਾ ਕਰਨ, ਉਹ ਸਿੱਧਾ ਜਿਹੜਾ ਮੁੱਖ ਮੰਤਰੀ ਸਾਹਿਬ ਨਾਲ ਗੱਲਬਾਤ ਕਰਨ ਦੇ ਲਈ ਜਿਹੜਾ ਰਾਜੀ ਹੋਵੇ?
ਦੇਖੋ, ਇਸ ਤਰ੍ਹਾਂ ਹੈ, ਅਸੀਂ ਤੇ ਮੁੱਖ ਮੰਤਰੀ ਜੀ ਨੇ ਤੇ ਵਾਰ-ਵਾਰ ਕਿਹਾ ਹੈ ਵੀ ਹੜਤਾਲ ਨਾ ਕਰੋ, ਸੰਵਾਦ ਕਰੋ। ਜੋ ਪੰਜਾਬ ਨੂੰ ਸਾਨੂੰ ਵਿਰਾਸਤ 'ਚ ਮਿਲਿਆ ਹੈ, ਉਸੇ ਉਸ ਹੀਲਿਆਂ ਵਸੀਲਿਆਂ ਨਾਲ, ਰਿਸੋਰਸ ਦੇ ਨਾਲ ਹੀ ਬਿਹਤਰ ਤੋਂ ਬਿਹਤਰ ਕੋਸ਼ਿਸ਼ ਕਰ ਰਹੇ, ਜਿਹਦੇ 'ਚ ਨੌਜਵਾਨਾਂ ਲਈ ਨੌਕਰੀਆਂ, ਚਾਲੀ ਹਜ਼ਾਰ ਨੌਕਰੀਆਂ ਦਿੱਤੀਆਂ ਅਤੇ ਮੈਰਿਟ 'ਤੇ ਦਿੱਤੀਆਂ, ਕਿਸਾਨਾਂ ਵਾਸਤੇ ਨਹਿਰੀ ਪਾਣੀ ਖੇਤਾਂ ਤੱਕ ਪਹੁੰਚਾਉਣਾ, ਟੇਲਾਂ ਤੱਕ ਪਹੁੰਚਾਉਣਾ, ਸਾਡੇ ਵਪਾਰੀ ਭਰਾਵਾਂ ਲਈ ਉਹਨਾਂ ਦੇ ਵੈਲਫੇਅਰ ਲਈ ਬਹੁਤ ਸਾਰੀਆਂ ਸਕੀਮਸ, ਪੀਪਲ ਵੈਲਫੇਅਰ ਲਈ ਨੱਬੇ ਪਰਸੈਂਟ ਲੋਕਾਂ ਦੀ ਬਿਜਲੀ ਫ੍ਰੀ ਹੋਈ ਆ। ਇਸੇ ਤਰੀਕੇ ਨਾਲ ਬਾਰਾਂ ਹਜ਼ਾਰ ਟੀਚਰ ਪੱਕੇ ਕੀਤੇ ਆ, ਯੂ ਜੀ ਸੀ ਪੇ ਸਕੇਲ ਲਾਗੂ ਕੀਤਾ ਆ। ਇਹਦੇ ਨਾਲ ਨਾਲ ਜਿਹੜਾ ਅੱਜ ਮੁੱਖ ਮੰਤਰੀ ਜੀ ਨੇ ਜਿਹੜਾ ਡੀ ਏ ਆ EMPLOYEES ਦਾ ਜਿਹੜੀ ਡਿਮਾਂਡ ਸੀਗੀ ਉਹ ਵੀ ਚਾਰ ਪਰਸੈਂਟ ਇਨਕਰੀਜ਼ ਕੀਤਾ। ਜੋ ਜਿੰਨੇ ਸਾਡੇ ਕੋਲ ਹੀਲਾ ਵਸੀਲਾ ਹੈ ਉਹਦੇ 'ਚ ਅਸੀਂ ਬਿਹਤਰ ਤੋਂ ਬਿਹਤਰ ਕੰਮ ਪੰਜਾਬ ਦੇ ਲੋਕਾਂ ਲਈ ਕਰ ਰਹੇ ਹਾਂ। ਔਰ ਅਸੀਂ ਮੁੱਖ ਮੰਤਰੀ ਜੀ ਨੇ ਵਾਰ-ਵਾਰ ਉਹਨਾਂ ਨੂੰ ਕਿਹਾ ਤੁਸੀਂ ਮੇਰੇ ਨਾਲ ਸੰਵਾਦ ਕਰੋ, ਆਪਾਂ ਮਿਲ ਕੇ ਰਸਤਾ ਕੱਢੀਏ। ਗੱਲ ਇਹ ਆ ਵੀ ਜਿੰਨਾ ਕੁ ਸਾਡੇ ਕੋਲ ਮਤਲਬ ਰਿਸੋਰਸ ਹੈ ਅਸੀਂ ਉਸ ਹਿਸਾਬ ਨਾਲ ਹੀ ਅੱਗੇ ਵਧ ਸਕਦੇ ਹਾਂ। ਹਾਂ, ਜਿਉਂ-ਜਿਉਂ ਪੰਜਾਬ ਦੀ ਇਨਕਮ ਵਧੂਗੀ, ਪੰਜਾਬ 'ਚ ਜਿਹੜੀਆਂ ਨੌਕਰੀਆਂ ਵੀ ਹੋਰ ਵਧਣਗੀਆਂ ਔਰ ਜਿਹੜੇ ਸਾਡੇ ਕਰਮਚਾਰੀ ਉਹਨਾਂ ਦੀਆਂ ਸੁਵਿਧਾਵਾਂ ਵੀ ਹੋਰ ਵਧਣਗੀਆਂ।
ਕੰਗ ਸਾਹਿਬ, ਜੇ ਸਿਆਸਤ ਦੀ ਗੱਲ ਕਰ ਲਈਏ ਤਾਂ ਦੋ ਤਿੰਨ ਦਿਨ ਤੋਂ ਮਾਮਲਾ ਚਰਚਾ ਦੇ ਵਿੱਚ ਹੈ, ਜਿਸ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਜਿਹੜੀ ਧਰਮ ਪਤਨੀ ਹੈ ਉਹਦੀ ਸਿਕਿਉਰਿਟੀ ਨੂੰ ਲੈ ਕੇ ਗੱਲਬਾਤ ਹੋ ਰਹੀ ਹੈ ਕਿ ਇੰਨੀ ਸਿਕਿਉਰਿਟੀ ਦਿੱਤੀ ਗਈ ਹੈ। ਕਿ ਵੀਡੀਓ ਇਹ ਕਦੋਂ ਦੀ ਹੈ ਤੁਹਾਡੇ ਹਿਸਾਬ ਨਾਲ, ਵੀਡੀਓ ਪੁਰਾਣੀ ਹੈ ਜਾਂ ਨਵੀਂ ਹੈ ਜਾਂ ਕੀ, ਤੁਸੀਂ ਕੀ ਕਹਿਣਾ ਚਾਹੋਗੇ?
ਮੈਨੂੰ ਤੇ ਕੋਈ ਐਸੀ ਉਹ ਸੱਚਾਈ ਨਹੀਂ ਲੱਗਦੀ। ਬਾਕੀ ਇਹ ਆ ਸਿਕਿਉਰਿਟੀ ਕੀ ਪ੍ਰਤਾਪ ਬਾਜਵਾ ਜੀ ਸਿਕਿਉਰਿਟੀ ਨਹੀਂ ਲੈਂਦੇ ਕਿਆ?
ਸੁਖਬੀਰ ਬਾਦਲ ਜੀ ਸਿਕਿਉਰਿਟੀ ਨਹੀਂ ਲੈਂਦੇ? ਜਾਂ ਤੇ ਇਹ ਕਹਿ ਦੇਣ ਵੀ ਅਸੀਂ ਸਿਕਿਉਰਿਟੀ। ਦੇਖੋ, ਜਿਹੜੇ ਕੁਝ ਲੋਕਾਂ ਨੂੰ real sense of threat perception ਰਹਿੰਦੀ ਹੈ ਔਰ ਇਹ ਏਜੰਸੀਆਂ ਦਾ ਆਪਣਾ ਫੀਡਬੈਕ ਹੁੰਦਾ, ਉਹਦੇ ਹਿਸਾਬ ਨਾਲ ਉਹਨਾਂ ਨੂੰ, ਚਾਹੇ ਉਹ ਮੁੱਖ ਮੰਤਰੀ ਜੀ ਦਾ ਪਰਿਵਾਰ ਹੈ, ਅਲਟੀਮੇਟਲੀ ਤੇ ਬੇਸਿਕ ਸਿਕਿਉਰਿਟੀ ਤੇ ਉਹਨਾਂ ਨੂੰ ਵੀ ਮਿਲਣੀ ਹੈ, ਕਿਉਂਕਿ ਥ੍ਰੈਟ ਪਰਸੈਪਸ਼ਨ ਤੇ ਰਹਿੰਦੀ ਹੈ। ਲੇਕਿਨ ਇਸ ਤਰ੍ਹਾਂ ਕੇ ਦੀਆਂ ਤੋੜ ਮਰੋੜ ਕੇ ਵੀਡੀਓ ਪਾ ਦੇਣੀਆਂ, ਐਡਿਟ ਵੀਡੀਓ ਪਾ ਦੇਣੀਆਂ, ਉਹ 'ਚ ਕੋਈ ਸੱਚਾਈ ਨਹੀਂ।
ਮੇਰਾ ਅਖੀਰੀ ਸਵਾਲ ਹੈ, ਜਿਸ ਤਰੀਕੇ ਦੇ ਨਾਲ ਹੁਣ ਪਿਛਲੇ ਦਿਨੀ ਬੋਨੀ ਅਜਨਾਲਾ ਪੇਸ਼ ਹੁੰਦੇ ਨੇ ਸਿੱਟ ਸਾਹਮਣੇ, ਅੱਜ ਮੁੱਖ ਜਿਹੜੇ ਮਜੀਠੀਆ ਨੇ, ਬਿਕਰਮ ਸਿੰਘ ਮਜੀਠੀਆ, ਉਹ ਵੀ ਪੇਸ਼ ਹੁੰਦੇ ਨੇ ਔਰ ਬਿਆਨ ਜਿਹੜੇ ਇੱਕੋ ਜਿਹੇ ਨੇ ਕਿ ਇਹ ਪੋਲੀਟੀਕਲ ਵੰਡੇਟਾ ਦੇ ਸਾਨੂੰ ਹਿਸਾਬ ਦੇ ਨਾਲ ਪੇਸ਼ ਕਰਾਇਆ ਗਿਆ, ਔਰ ਇਹਦਾ ਕੀ ਸੱਚਾਈ ਕਿੰਨੀ ਕੁ ਇਹਦੇ ਪਿੱਛੇ?
ਦੇਖੋ, ਬਿਕਰਮ ਮਜੀਠੀਆ ਦੇ ਜਿਹੜੇ ਅਜੀਜ਼ ਦੋਸਤ ਸੀ, ਪਿੰਦੀ, ਚਹਿਲ, ਬਿੱਟੂ ਔਲਖ ਔਰ ਤਮਾਮ, ਉਹਨਾਂ ਨੇ ਪੰਜਾਬ 'ਚ ਇੱਕ ਨਸ਼ਿਆਂ ਦਾ ਕਾਰੋਬਾਰ ਚਲਾਇਆ ਔਰ ਇਹ ਚਲਾਇਆ ਉਦੋਂ ਜਦੋਂ ਅਕਾਲੀ ਦਲ ਭਾਜਪਾ ਦੀ ਸਰਕਾਰਾਂ ਸੀਗੀਆਂ। ਔਰ ਬੋਨੀ ਅਜਨਾਲਾ ਜੀ ਨੇ ਵੀ ਉਸ ਸਮੇਂ ਵੀ ਬਾਦਲ ਸਾਹਿਬ ਜਦੋਂ ਮੁੱਖ ਮੰਤਰੀ ਸੀ, ਉਹਨਾਂ ਨੂੰ ਲਿਖਤੀ ਤੌਰ ਤੇ ਦਿੱਤਾ ਸੀ ਕਿ ਬਿਕਰਮ ਮਜੀਠੀਆ ਇਹਦੇ 'ਚ ਇਨਵੋਲਵ ਹੈ। ਔਰ ਬਿਕਰਮ ਮਜੀਠੀਆ ਤੇ ਦੋਸ਼ ਲੱਗਦੇ ਰਹੇ, ਲੇਕਿਨ ਕਿਉਂਕਿ ਸਰਕਾਰੀ ਇਨਫਲੂਐਂਸ ਇਹ ਬਚਦੇ ਰਹੇ ਔਰ ਇਹਨਾਂ ਦੇ ਜਿਹੜੇ ਅਜੀਜ਼ ਦੋਸਤ ਨਸ਼ਿਆਂ ਦਾ ਕਾਰੋਬਾਰ ਕਰਦੇ ਸੀ, ਉਹ ਬਾਹਰ ਭੱਜ ਗਏ। ਭੋਲਾ ਜਿਹੜਾ ਹੈ, ਜਿਹਨੂੰ ਕਨਵਿਕਸ਼ਨ ਹੋਈ, ਜਿਹਦੀ ਸਟੇਟਮੈਂਟ ਤੇ ਸਾਰੀਆਂ ਸੱਚਾਈ ਬਾਹਰ ਆਈ, ਉਹਨੇ ਆਪਣੀ ਸਟੇਟਮੈਂਟ 'ਚ ਇਹ ਗੱਲ ਕਹੀ ਹੈ ਸਾਰੇ। ਇਸ ਤੋਂ ਬਾਅਦ ਫਿਰ ਬਿਕਰਮ ਮਜੀਠੀਆ ਨੂੰ ਈਡੀ ਨੇ ਵੀ ਪੁੱਛਗਿੱਛ ਕੀਤੀ ਜਦੋਂ ਸਾਡੀ ਸਰਕਾਰ ਨਹੀਂ ਸੀ। ਉਹਦੇ 'ਚ ਇਹ ਸਾਹਮਣੇ ਆਈਆਂ ਗੱਲਾਂ ਕਿ ਬਿਕਰਮ ਮਜੀਠੀਆ ਦੇ ਇਲੈਕਸ਼ਨਾਂ 'ਚ ਡਰੱਗ ਮਨੀ ਜਿਹੜੀ ਆ ਇਨਵੋਲਵ ਰਹੀ ਆ। ਔਰ ਫਿਰ ਕੈਪਟਨ ਅਮਰਿੰਦਰ ਦੇ ਸਮੇਂ ਇਹਨਾਂ ਦੀ ਸੈਟਿੰਗ ਹੋ ਗਈ। ਫਿਰ congress ਦੇ ਸਮਾਂ ਹੀ ਇਹਨਾਂ ਤੇ ਇੱਕ ਪਰਚਾ ਦਰਜ ਹੁੰਦਾ ਹੈ, ਜਿਹਦੇ 'ਚ ਬਿਕਰਮ ਮਜੀਠੀਆ ਕਈ ਮਹੀਨੇ ਜੇਲ੍ਹਾਂ 'ਚ ਰਹਿੰਦੇ। ਅਲਟੀਮੇਟਲੀ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਪੰਜਾਬ ਦੇ ਲੋਕਾਂ ਨਾਲ ਇਹ ਕਮਿਟਮੈਂਟ ਹੈ ਕਿ ਅਸੀਂ ਨਸ਼ਿਆਂ ਦੇ ਕਾਰੋਬਾਰ ਲਈ ਜ਼ਿੰਮੇਵਾਰ ਦੋਸ਼ੀਆਂ ਦੇ ਖਿਲਾਫ ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਕਰਨੀ ਹੈ ਔਰ ਇਹਨੂੰ ਅੰਜਾਮ ਤੱਕ ਪਹੁੰਚਾਉਣਾ। ਉਸ ਸਿਲਸਿਲੇ 'ਚ ਜਿਹੜੀ ਕਾਰਵਾਈ ਔਰ ਜਿਹੜੀ ਪੁੱਛਗਿੱਛ ਉਹਨਾਂ ਤੇ ਹੋ ਰਹੀ ਆ, ਕਿਉਂਕਿ ਇਹਨਾਂ ਤੇ ਤਮਾਮ ਗੰਭੀਰ ਆਰੋਪ ਹੈ, ਇਹਨਾਂ ਤੇ ਪਰਚੇ ਦਰਜ ਹੈ ਔਰ ਇਹਨਾਂ ਦੇ ਅਜੀਜ਼ ਦੋਸਤ ਜਿਹੜੇ ਸੀ, ਜਿਹੜੇ ਮੈਂ ਇਹਨਾਂ ਨੂੰ ਨਾ ਗਿਣਾਏ, ਉਹ ਸਾਰੇ ਇਸ ਡਰੱਗ ਨਸ਼ਿਆਂ 'ਚ ਕਾਰੋਬਾਰ 'ਚ ਇਨਵੋਲਵ ਰਹੇ ਆ।
ਜੀ ਬਿਲਕੁਲ, ਧੰਨਵਾਦ। ਤਾਂ ਇਹ ਮਾਲਵਿੰਦਰ ਸਿੰਘ ਕੰਗ ਨੇ ਜਿਹੜੇ ਮੁੱਦੇ ਤੇ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ, ਜਿਨ੍ਹਾਂ ਦੇ ਵਿੱਚ ਮੁੱਖ ਮੰਤਰੀ ਵੱਲੋਂ ਮਿਨਿਸਟਰੀਅਲ ਕਾਮਿਆਂ ਦੇ ਨਾਲ ਬੈਠਕ ਕੀਤੀ ਗਈ, ਬੈਠਕ ਕਰਨ ਤੋਂ ਬਾਅਦ ਜਿਹੜੀਆਂ ਸਹਿਮਤੀਆਂ ਬਣੀਆਂ ਉਹਦੇ ਤੇ ਵੀ ਜਿਹੜਾ ਹੈ ਉਹ ਵਿਚਾਰ ਚਰਚਾ ਕੀਤੀ ਗਈ। ਹੋਰ ਤਮਾਮ ਮੁੱਦੇ ਸੀ ਜਿਹੜੇ ਪੰਜਾਬ ਦੇ ਵਿੱਚ ਫਿਲਹਾਲ ਚਰਚਾ ਦਾ ਵਿਸ਼ੇ ਬਣੇ ਹੋਏ ਨੇ, ਉਹਨਾਂ ਤੇ ਵੀ ਜਵਾਬ ਜਿਹੜਾ ਉਹ ਆਮ ਆਦਮੀ ਪਾਰਟੀ ਦੀ ਤਰਫੋਂ ਹਾਸਲ ਕੀਤਾ। ਕੈਮਰਾ ਪਰਸਨ ਦੀਪਕ ਦੇ ਨਾਲ ਮਨਜੋਤ ਕੰਗ, Dainik Savera ਟੀਵੀ, ਚੰਡੀਗੜ੍ਹ।